ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ? ਹਾਂ ਦੋਸਤੋ, ਇਹ ਆਪਣੀ ਸਵਿਫਟ ਗੱਡੀ ਆ। ਮੈਂ ਤੁਹਾਡੇ ਨਾਲ ਇੱਕ ਤੁਹਾਡੇ ਤੋਂ ਜਾਣਕਾਰੀ ਲੈਣੀ ਸੀ। ਜੋ ਵੀ ਵੀਰ ਜਾਣਕਾਰ ਨੇ, ਜਰੂਰ ਕਮੈਂਟ ਕਰਕੇ ਦੱਸਿਓ ਤਾਂ ਕਿ ਜੋ ਮੈਨੂੰ ਸਮੱਸਿਆ ਆ ਰਹੀ ਆ ਉਸ ਦਾ ਹੱਲ ਕੱਢ ਸਕੀਏ। ਦੋਸਤੋ, ਇਹ ਆਪਣੀ ਸਵਿਫਟ ਕਾਰ ਆ ਜੋ ਤੁਸੀਂ ਆਹ ਡੈਸ਼ਬੋਰਡ ਦੇਖ ਰਹੇ ਹੋ, ਤੇ ਆਪਾਂ ਚਾਬੀ ਔਨ ਕਰ ਲਈ। ਤੇ ਦੋਸਤੋ, ਆਹ ਜੋ ਮੀਟਰ ਤੁਸੀਂ ਦੇਖ ਰਹੇ ਹੋ ਨਾ, ਕਈ ਵਾਰ ਗੱਡੀ ਜਦੋਂ ਜ਼ਿਆਦਾ ਸਪੀਡ ਦੇ ਉੱਤੇ ਕਰ ਲੈਂਦੇ ਆ ਤਾਂ ਆਹ ਸਪੀਡ ਆਰਪੀਐਮ ਦਾ ਜੋ ਮੀਟਰ ਆ, ਇਹਦੀ ਸੂਈ ਡਿੱਗ ਪੈਂਦੀ ਆ ਥੱਲੇ ਆਰਪੀਐਮ ਦੀ। ਇੱਕ ਇਹ ਡਿੱਗ ਪੈਂਦੀ ਆ ਤੇ ਦੂਸਰੀ ਆਹ ਟੈਂਪਰੇਚਰ ਵਾਲੀ ਜੋ ਸੂਈ ਆ, ਇਹ ਵੀ ਜਮਾਂ ਬਿਲਕੁਲ ਨਾਰਮਲ ਤੇ ਆ ਜਾਂਦੀ ਆ, ਥੱਲੇ ਡਿੱਗ ਪੈਂਦੀ ਆ। ਮੈਨੂੰ ਕਈ ਦਿਨਾਂ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਡਿੱਗ ਕੇ ਜਦੋਂ ਬੰਦ ਕਰ ਦਿੰਦੇ ਆ ਗੱਡੀ ਤਾਂ ਦੁਬਾਰਾ ਸੈਲਫ ਮਾਰਦੇ ਆ ਤਾਂ ਇਹ ਔਨ ਨਹੀਂ ਹੁੰਦੀ, ਸਟਾਰਟ ਨਹੀਂ ਗੱਡੀ ਦੀ ਰਹਿੰਦੀ, ਸਟਾਰਟ ਨਹੀਂ ਹੁੰਦੀ। ਮਤਲਬ ਜਿੰਨਾ ਟਾਈਮ ਨਹੀਂ ਬੰਦ ਕਰੀਏ ਤਾਂ ਚੱਲੀ ਵੀ ਜਾਂਦੀ ਆ, ਉਦੋਂ ਕੋਈ ਸਮੱਸਿਆ ਵੀ ਨਹੀਂ ਆਉਂਦੀ। ਜਦੋਂ ਆਪਾਂ ਦੁਬਾਰਾ ਸੈਲਫ ਮਾਰਦੇ ਆ ਤਾਂ ਸਟਾਰਟ ਨਹੀਂ ਹੁੰਦੀ ਗੱਡੀ। ਤੇ ਜਦੋਂ ਦੇਖਦੇ ਆ ਤਾਂ ਇਹਦਾ ਫਿਊਜ਼ ਵਗੈਰਾ, ਜੋ ਨੀਚੇ ਇੱਥੇ ਫਿਊਜ਼ ਵਗੈਰਾ ਹੁੰਦੇ ਆ ਡਰਾਈਵਰ ਸਾਈਡ ਦੇ ਨੀਚੇ, ਤਾਂ ਉਹ ਇੱਕ ਦੋ ਫਿਊਜ਼ ਉਡਾ ਦਿੰਦੀ ਆ। ਤਾਂ ਮੈਂ ਮਕੈਨਿਕਾਂ ਨੂੰ ਵੀ ਦਿਖਾ ਕੇ ਦੇਖ ਲਈ, ਉਹਨਾਂ ਨੇ ਤਾਰਾਂ ਤੂਰਾਂ ਸੈੱਟ ਕਰਕੇ ਫਿਊਜ਼ ਵਗੈਰਾ ਇਹਦੇ ਲਾਤੇ ਸੀ, ਪਰ ਫਿਰ ਵੀ ਸਮੱਸਿਆ ਦਾ ਹੱਲ ਨਹੀਂ ਹੋਇਆ, ਤੁਸੀਂ ਇਹ ਸਮਝੋ। ਤੇ ਜੇ ਕਿਸੇ ਵੀਰ ਨੂੰ ਇਸ ਬਾਰੇ ਜਾਣਕਾਰੀ ਆ ਤਾਂ ਜਰੂਰ ਕਮੈਂਟਾਂ ਦੇ ਵਿੱਚ ਜਰੂਰ ਦੱਸੋ ਤਾਂ ਕਿ ਇਸ ਸਮੱਸਿਆ ਦਾ ਮੈਂ ਹੱਲ ਕਰ ਸਕਾਂ। ਮੈਨੂੰ ਬਹੁਤ ਜ਼ਿਆਦਾ ਇਹ ਪ੍ਰੋਬਲਮ ਆ ਰਹੀ ਹੈ ਕਈ ਦਿਨਾਂ ਤੋਂ, ਫਿਊਜ਼ ਉਡਾ ਰਹੀ ਹੈ ਗੱਡੀ, ਵੀ ਇਹ ਕੋਈ ਬੈਰਿੰਗ ਵਗੈਰਾ ਦੀ ਪ੍ਰੋਬਲਮ ਆ ਜਾਂ ਕੀ ਕਾਰਨ ਆ, ਜਰੂਰ ਮੈਨੂੰ ਜਾਣਕਾਰੀ ਦਿੱਤੀ ਜਾਵੇ, ਜੋ ਵੀ ਭਰਾ ਕੁਝ ਜਾਣਕਾਰ ਹੋਣਗੇ ਇਸ ਬਾਰੇ। ਜਦੋਂ ਦੁਬਾਰਾ ਸਟਾਰਟਿੰਗ, ਮਤਲਬ ਚਾਬੀ ਲਾ ਕੇ ਔਨ ਕਰਦੇ ਆ ਸੁੱਚ, ਤਾਂ ਆਹ ਬੱਤੀਆਂ ਵੀ ਨਹੀਂ ਆਉਂਦੀਆਂ, ਆਹ ਬੈਟਰੀ ਤੇ ਆਹ ਪਾਣੀ ਵਾਲੀ। ਹੋਰ ਸਾਰੀਆਂ ਆਉਂਦੀਆਂ ਨੇ, ਆਹ ਬੈਟਰੀ ਤੇ ਪਾਣੀ ਵਾਲੀ ਨਹੀਂ ਆਉਂਦੀ, ਜੋ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ। ਆਹ ਬੱਤੀ ਬੁਝ ਜਾਂਦੀ ਆ। ਆ ਦੇਖੋ, ਹੁਣ ਜਿਵੇਂ ਆਪਾਂ ਸੁੱਚ ਕੱਟਤੀ, ਹੁਣ ਲਾਤੀ, ਤੇ ਹੁਣ ਦੇਖੋ ਬੱਤੀਆਂ ਸਹੀ ਆ ਰਹੀਆਂ ਨੇ। ਮੈਨੂੰ ਕਈ ਵਾਰ ਇਹ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ ਤਿੰਨ ਚਾਰ ਦਿਨਾਂ ਤੋਂ। ਤਾਂ ਭਰਾ ਬਣ ਕੇ ਜੋ ਵੀ ਜਾਣਕਾਰ ਨੇ ਨਾ, ਜਰੂਰ ਮੈਨੂੰ ਇਹ ਜਾਣਕਾਰੀ ਦੱਸਿਓ ਵੀ ਇਹ ਕੀ ਕਾਰਨ ਆ। ਊਂ ਆਪਣੀ ਗੱਡੀ ਟਿਪ ਟੌਪ ਆ, ਵਧੀਆ, ਤੇ ਇਹ ਮੈਨੂੰ ਕਈ ਦਿਨਾਂ ਤੋਂ ਇਹ ਪ੍ਰੋਬਲਮ ਦਾ ਸਾਹਮਣਾ ਕਰ ਕਰ ਰਿਹਾ ਮੈਂ। ਜਰੂਰ ਵੀਰ ਬਣ ਕੇ ਮੇਰੀ ਹੈਲਪ ਕੀਤੀ ਜਾਵੇ ਤਾਂ ਕਿ ਉਸ ਹਿਸਾਬ ਨਾਲ ਕੁਝ ਮਕੈਨਿਕ ਵੀ ਹੁੰਦੇ ਆ ਭਰਾ, ਕਮੈਂਟ ਕਰਕੇ ਮੈਨੂੰ ਜਰੂਰ ਦੱਸਿਓ ਤਾਂ ਕਿ ਆਪਾਂ ਇਸ ਸਮੱਸਿਆ ਦਾ ਹੱਲ ਕਰ ਸਕੀਏ। ਸਵਿਫਟ ਗੱਡੀ ਆ ਸੁਜ਼ੂਕੀ ਵਾਲਿਆਂ ਦੀ। ਜਰੂਰ ਵੀਰ ਬਣ ਕੇ ਹੈਲਪ ਕਰਿਓ। ਜਿਉਂਦੇ ਵਸਦੇ ਰਹੋ। ਧੰਨਵਾਦ।